ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਨਿ ਗੋਯਾ ਗਜ਼ਲ ਪਹਿਲੀ। ਹਵਾਏ ਬੰਦਗੀ ਆਵਰਦ ਦਰ ਵਜੂਦ ਮਰਾ, ਵਗਰਨਾ ਜ਼ੌਕੇ ਚੁਨੀਂ ਆਮਦਨ ਨਾਬੂਦ ਮਰਾ। ਖੁਸ਼ ਅਸਤ ਉਮਰ ਕਿ ਦਰ ਯਾਦ ਬਿਗੁਜ਼ਰਦ, ਵਰਨਾ ਚੇ ਹਾਸਿਲ ਅਸਤ ਅਜ਼ੀਂ ਗੁੰਬਦੇ ਕਬੂਦ ਮਰਾ। ਦਰ ਆਂ ਜ਼ਮਾਂ ਕਿ ਨਿਆਈ ਬਾ ਯਾਦ ਮੀਮੀਰਮ, ਬਗੈਰ ਯਾਦੇ ਤੂ ਜ਼ੀ ਜ਼ੀਸਤਨ ਚੇ ਸੂਦ ਮਰਾ। ਫਿਦਾ ਅਸਤ ਜਾਨ ਓ ਦਿਲੇ ਮਨ ਬਾ ਖਾਕੇ ਮੁਕੱਦਮੇ ਪਾਕ, ਹਰ ਆਂ ਕਸੇ ਕਿ ਬਸੂਏ ਤੋ ਰਹਿ ਨਬੂਦ ਮਰਾ। ਨਾਬੂਦ ਹੀਚ ਨਿਸ਼ਾਂ ਜ਼ ਆਸਮਾਨ ਓ ਜ਼ਮੀਂ, ਕਿ ਸ਼ੌਕ ਕਿ ਰੂਏ ਤੋ ਆਵਰਦ ਦਰ ਸਜੂਦ ਮਰਾ। ਬਗੈਰ ਯਾਦੇ ਤੂ ਗੋਯਾ ਨਮੀ ਤਵਾਨਮ ਜ਼ੀਸਤ, ਬਸੂਏ ਦੋਸਤ ਰਿਹਾਈ ਦਹਿੰਦ ਜ਼ੂਦ ਮਰਾ। ਗਜ਼ਲ ਪਹਿਲੀ ਦਾ ਪੰਜਾਬੀ ਕਾਵਿ ਅਨੁਵਾਦ। ਯਾਦ ਤੇਰੀ ਦੀ ਲੋਚਾ ਮੈਨੂੰ ਵਿੱਚ ਵਜੂਦ ਲਿਆਈ, ਨਹੀਂ ਤਾਂ ਏਥੇ ਆਵਣ ਸੰਦੀ ਚਾਅ ਨਹੀਂ ਸੀ ਕਾਈ ਹੂ। ਉਮਰਾ ਉਹ ਸੁਹਾਵੀ ਜਿਹੜੀ ਸਿਮਰਨ ਵਿੱਚ ਵਿਹਾਵੇ, ਨਹੀਂ ਤਾਂ ਨੀਲੇ ਅੰਬਰ ਥੱਲੇ ਮੈਨੂੰ ਕੁਝ ਨਾ ਭਾਵੇ ਹੂ। ਜਿਸ ਦਮ ਯਾਦ ਨਾ ਪ੍ਰੀਤਮ ਆਵੇ, ਜਾਨ ਲੱਬਾਂ ਤੇ ਆਵੇ, ਲਾ ਜੀਵਨ ਦਾ ਸਿਮਰਨ ਬਾਝੋਂ ਨਜ਼ਰੀਂ ਹੋਰ ਨਾ ਆਵੇ ਹੂ। ਜੇਕਰ ਮੈਨੂੰ ਦਰ ਤੇਰੇ ਦਾ ਰਾਹ ਕੋਈ ਦਿਖਲਾਵੇ, ਉਸ ਦੀ ਚਰਨ ਧੂੜ ਤੋਂ ਮੇਰਾ ਤਨ ਮਨ ਸਦਕੇ ਜਾਵੇ ਹੂ। ਧਰਤ ਆਕਾਸ਼ ਨਹੀਂ ਸਨ ਉਦੋਂ ਅਜੇ ਹੋਂਦ ਵਿੱਚ ਆਏ, ਦਰਸ ਤਾਂਘ ਨੇ ਤਦ ਤੋਂ ਮੇਰਾ ਦਿੱਤਾ ਸੀਸ ਝੁਕਾਏ ਹੂ। ਯਾਦ ਤੇਰੀ ਬਿਨ ਪ੍ਰੀਤਮ ਗੋਯਾ ਜੀਵਨ ਕਿਵੇਂ ਬਿਤਾਏ, ਵਲ ਪੀਆ ਦੇ ਜਾਣ ਦੀ ਛੁੱਟੀ ਦਿੱਤੀ ਉਸ ਨੂੰ ਜਾਵੇ ਹੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।